ਪਾਤੜਾਂ ਤੋਂ, ਕੋਈ ਸ਼ੁਤਰਾਣੇ ਤੋਂ।
ਤੂੰ ਸਾਈਡ ਤੇ ਆ ਜਾ, ਪਿੱਛੇ ਉਹਨਾਂ ਦੀ ਵੇਟ ਕਰਨੀ ਆ।
ਜੈ ਮਿਲਾਪ ਜਿੰਦਾਬਾਦ, ਜੈ ਮਿਲਾਪ ਜਿੰਦਾਬਾਦ। ਆਜੋ ਮੈਡਮ, ਆਜੋ।
ਹਾਂ ਸਰ।
ਮੇਰਾ ਨਾਮ ਮੋਹਿਤ ਗੁਪਤਾ ਜੀ, ਮੈਂ ਜੈ ਮਿਲਾਪ ਲੈਬੋਰਟਰੀ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਹਾਂ। ਅੱਜ ਅਸੀਂ ਉਰੇ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਸਾਡੇ ਸਿਹਤ ਮੰਤਰੀ ਨੇ, ਉਹਨਾਂ ਨੂੰ ਇੱਕ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕਾਂ ਦੀ, ਆਪਣੀ ਡਿਮਾਂਡਸ ਦਾ ਇੱਕ ਮੈਮੋਰੈਂਡਮ ਦੇਣ ਆਏ ਹਾਂ, ਜਿਹਦੇ ਵਿੱਚ ਸਮੁੱਚੇ ਜ਼ਿਲ੍ਹੇ ਤੋਂ ਪਟਿਆਲਾ, ਰਾਜਪੁਰਾ, ਸਮਾਣਾ, ਪਾਤੜਾਂ, ਨਾਭਾ, ਸ਼ੁਤਰਾਣਾ, ਸਨੌਰ, ਘਨੌਰ, ਦੇਵੀਗੜ੍ਹ, ਉੱਥੋਂ ਦੇ ਜਿਹੜੇ ਲੈਬੋਰਟਰੀ ਵਾਲੇ ਨੇ, ਜਿਹੜੇ ਇੱਕ ਕਾਲਾ ਕਾਨੂੰਨ ਕੇਂਦਰ ਸਰਕਾਰ ਨੇ ਬਣਾਇਆ ਹੈ, ਜਿਹੜਾ ਕਿ ਪੰਜਾਬ ਸਰਕਾਰ ਸਾਨੂੰ ਪਤਾ ਲੱਗਿਆ ਬਹੁਤ ਜਲਦ ਲਾਗੂ ਕਰਨ ਵਾਲੀ ਆ, ਅਸੀਂ ਉਹਦੇ ਖਿਲਾਫ ਉਰੇ ਆਪਣੀ ਰੋਜੀ ਰੋਟੀ ਦੀ, ਆਪਣੀ ਹੱਕ ਦੀ, ਜਿਹੜੀ ਰੋਜੀ ਰੋਟੀ ਅਸੀਂ ਕਿੱਤਾ ਆਪਣੇ ਹੱਥਾਂ ਨਾਲ ਨਹੁੰਆਂ ਦੀ ਕੀਰਤ ਖਾਂਦੇ ਹਾਂ, ਉਹ ਸਾਡੇ ਹੱਥੋਂ ਖੋਇਆ ਜਾ ਰਿਹਾ। ਸਾਡੇ ਬੱਚਿਆਂ ਦੇ ਪੇਟ ਤੇ, ਸਾਡੇ ਪੇਟ ਤੇ ਲੱਤ ਵੱਜਣ ਜਾ ਰਹੀ ਹੈ। ਅਸੀਂ 70 70, 80 80 ਸਾਲ ਤੋਂ, ਬਹੁਤ ਮੈਂਬਰ ਸਾਡੇ ਵਿੱਚ ਐਸੇ ਹਾਜ਼ਰ ਨੇ, ਕੋਈ 30 ਸਾਲ ਤੋਂ, ਕੋਈ 40 ਸਾਲ ਤੋਂ, ਕੋਈ 50 ਸਾਲ ਤੋਂ ਲੈਬੋਰਟਰੀਆਂ ਚਲਾ ਰਿਹਾ ਹੈ। ਹੁਣ ਸਰਕਾਰ ਇੱਕੋ ਦਮ ਕਹਿ ਦੇ ਕਿ ਤੁਸੀਂ ਇਨਵੈਲਿਡ ਹੋ, ਇਹ ਕਿੱਦਾਂ ਹੋ ਸਕਦਾ ਜੀ? ਅਸੀਂ ਆਪਣੇ ਹੱਕ ਦੀ, ਆਪਣੀ ਡਿਮਾਂਡ ਮੰਤਰੀ ਸਾਹਿਬ ਕੋਲ ਸ਼ਾਂਤਮਈ ਤਰੀਕੇ ਨਾਲ ਰੱਖਣ ਆਏ ਹਾਂ ਤੇ ਉਹਦੇ ਵਾਸਤੇ ਅਸੀਂ ਅੱਜ ਸਾਰੇ ਜ਼ਿਲ੍ਹੇ ਦੇ ਬੰਦੇ ਇਕੱਠੇ ਹੋ ਕੇ ਡਾਕਟਰ ਬਲਬੀਰ ਸਿੰਘ ਜੀ ਨੂੰ ਇੱਕ ਮੈਮੋਰੈਂਡਮ ਦੇਵਾਂਗੇ।
ਕਾਰਨ ਪਿੱਛੇ ਕੀ ਲੱਗਦਾ, ਕਿਉਂ ਕਾਲੇ ਕਾਨੂੰਨ ਇਹਨਾਂ ਨੇ ਲਾਗੂ ਕੀਤੇ ਨੇ ਜੀ?
ਇਹ ਕਿਤੇ ਨਾ ਕਿਤੇ ਸਰ ਜਿਹੜੀ ਕੇਂਦਰ ਦੀ ਨੀਤੀ ਹੈ ਕਾਰਪੋਰੇਟ ਨੂੰ ਬੜਾਵਾ ਦੇਣਾ, ਇਹ ਸਾਰਾ ਉਸ ਚੱਕਰ, ਕਾਰਪੋਰੇਟ ਦੇ ਚੱਕਰ 'ਚ ਛੋਟੇ ਵਪਾਰੀ ਨੂੰ ਮਾਰਿਆ ਜਾ ਰਿਹਾ ਤੇ ਵੱਡੇ ਵਪਾਰੀ ਉਸ ਤੇ ਸਾਰੇ ਤੇ ਕਬਜ਼ਾ ਕਰਦੇ ਜਾ ਰਹੇ ਨੇ।
ਇਹਦਾ ਅਲਟਰਨੇਟ ਕੀ ਹੈ ਜੀ?
ਆਲਟਰਨੇਟ ਇਹੀ ਹੈ ਸਰ, ਜਿਹੜੇ ਸਾਡੇ ਵਰਗੇ ਛੋਟੇ ਵਪਾਰੀ ਨੇ, ਅਸੀਂ ਸਰ ਖੁਦ ਤਾਂ ਕੰਮ ਕਰ ਹੀ ਰਹੇ ਹਾਂ। ਅਸੀਂ ਸਰਕਾਰ ਤੋਂ ਨੌਕਰੀ ਨਹੀਂ ਮੰਗਦੇ, ਅਸੀਂ ਕੋਈ ਭੱਤਾ ਨਹੀਂ ਮੰਗਦੇ, ਅਸੀਂ ਕਿਸੇ ਵੀ ਤਰ੍ਹਾਂ ਦਾ ਅਸੀਂ ਕੋਈ ਭੱਤਾ ਨਹੀਂ ਲੈਂਦੇ ਸਰਕਾਰ ਤੋਂ ਜੀ। ਅਸੀਂ ਉੱਪਰੋਂ ਬਿਜਲੀ ਦੇ ਬਿੱਲ ਭਰਦੇ ਹਾਂ, ਅਸੀਂ ਕਾਰਪੋਰੇਸ਼ਨਾਂ ਦੇ ਬਿੱਲ ਭਰਦੇ ਹਾਂ। ਦੋ ਦੋ, ਚਾਰ ਚਾਰ ਬੰਦੇ ਆਪਣੀ ਸਮਰੱਥਾ ਦੇ ਹਿਸਾਬ ਨਾਲ, ਜਿਹਦੇ ਕੋਲ ਜਿੰਨਾ ਕੰਮ ਹੈ, ਉਹ EMPLOYMENT ਦੇ ਅਸੀਂ ਜਨਰੇਟ ਕਰ ਰਹੇ ਹਾਂ। ਅਸੀਂ ਕੋਈ ਨੌਕਰੀ ਨਹੀਂ ਮੰਗਦੇ, ਅਸੀਂ ਦੋ ਦੋ, ਚਾਰ ਚਾਰ, ਪੰਜ ਪੰਜ ਬੰਦਿਆਂ ਨੂੰ EMPLOYMENT ਦੇ ਰਹੇ ਹਾਂ। ਜੇ ਜ਼ਿਲ੍ਹੇ 'ਚ ਸਾਡੀ 1000 ਲੈਬ ਹੈ ਤਾਂ 5000 ਬੰਦਾ ਸਾਡੇ ਨਾਲ ਮਿਲ ਕੇ ਰੋਟੀ ਵੀ ਖਾ ਰਿਹਾ, ਜਿਹੜਾ ਸਾਡੇ ਕੋਲ ਕੰਮ ਕਰਦਾ। ਕੋਈ ਸਾਨੂੰ ਕੈਮੀਕਲ ਸਪਲਾਈ ਕਰਨ ਆ ਰਿਹਾ, ਕੋਈ ਸਾਡੇ ਕੋਲ ਸਫਾਈ ਕਰਮਚਾਰੀ ਹੈ, ਕੋਈ ਸਾਡੇ ਕੋਲ ਟੈਕਨੀਸ਼ੀਅਨ ਨੇ ਕੰਮ ਕਰ ਰਹੇ ਨੇ ਬਹੁਤ ਸਾਰੇ, ਕਿਸੇ ਤੋਂ ਅਸੀਂ ਪ੍ਰਿੰਟਿੰਗ ਜੌਬ ਕਰਾ ਰਹੇ ਹਾਂ। ਕਿੰਨੇ ਬੰਦੇ ਸਾਡੇ ਨਾਲ ਜੁੜੇ ਹੋਏ ਨੇ।
ਇੱਕ ਲੈਬੋਰਟਰੀ ਤੇ ਖਰਚਾ ਕਿੰਨਾ ਕੁ ਆਉਂਦਾ ਅਪਰੋਕਸੀਮੇਟਲੀ? ਜਿਵੇਂ ਛੋਟੀਆਂ ਨੇ, ਤੁਸੀਂ ਕਿਹਾ 30 30 ਸਾਲ ਹੋ ਗਏ, ਉਹ ਕਾਫੀ ਜ਼ਿਆਦਾ ਐਸਟੈਬਲਿਸ਼ ਹੋ ਚੁੱਕੀਆਂ ਨੇ।
ਜੀ।
ਕਿੰਨਾ ਕੁ ਖਰਚਾ ਆਉਂਦਾ ਤੁਹਾਡੇ ਹਿਸਾਬ ਨਾਲ?
ਸਰ, ਮਿਨੀਮਮ ਲੈਬ ਖੋਲਣ ਵਾਸਤੇ ਅੱਜ ਦੀ ਡੇਟ ਜਿਸ ਤਰ੍ਹਾਂ ਦੀ ਮਸ਼ੀਨਰੀ ਰਿਕੁਆਇਰਡ ਹੈ, 10 ਲੱਖ ਰੁਪਇਆ ਖਰਚਾ ਆਉਂਦਾ ਜੀ, ਜੇ ਆਪਾਂ ਇੱਕ ਅੱਛਾ ਸੈਂਟਰ ਬਣਾਉਣਾ ਹੈ, ਜਿਹਦੇ ਵਿੱਚ ਆਪਾਂ ਹਰ ਤਰ੍ਹਾਂ ਦੀ ਫੈਸਿਲਿਟੀ ਪੇਸ਼ੈਂਟ ਨੂੰ ਪ੍ਰੋਵਾਈਡ ਕਰ ਸਕੀਏ।
ਜਿਵੇਂ ਤੁਸੀਂ ਕਿਹਾ ਵੀ ਸਾਡੀਆਂ ਮੰਗਾਂ ਨੇ, ਮੰਗਾਂ ਦੇ ਵਿੱਚ ਕੀ ਆ? ਕਾਲੇ ਕਾਨੂੰਨ ਦੇ ਜਿਹੜੇ ਪੇਸ਼ ਕਾਨੂੰਨ ਆ ਰਿਹਾ, ਉਹਦੇ 'ਚ ਕੀ ਨੁਕਸਾਨ ਹੈ?
ਉਹਦੇ ਵਿੱਚ ਇਹ ਕਹਿੰਦੇ ਨੇ ਸਰ ਵੀ ਮਿਨੀਮਮ PhD, ਜਾਂ MBBS MD pathologist doctor ਹੀ ਰਿਪੋਰਟ ਨੂੰ ਸਾਈਨ ਕਰ ਸਕਦਾ ਹੈ। ਤੁਸੀਂ ਲੋਕ ਸਿਰਫ ਕੰਮ ਕਰਕੇ ਰਿਪੋਰਟ ਡਾਕਟਰ ਨੂੰ ਸਬਮਿਟ ਕਰਾ ਦਿਓ। ਉਹ ਤਾਂ ਸਾਡੇ ਤੇ ਸਿੱਧੇ ਤੌਰ ਤੇ ਕਰਪਸ਼ਨ ਥੋਪੀ ਜਾਊਗੀ। ਡਾਕਟਰ ਅੱਜ ਮੈਂ ਮੰਨ ਲਓ ਮੈਨੂੰ ਡਾਕਟਰ ਮਿਲਦਾ 10,000 ਰੁਪਏ ਤੇ ਕੱਲ੍ਹ ਨੂੰ ਅਗਲਾ ਕਹੂ ਮੈਂ ਤਾਂ 3 ਲੱਖ ਰੁਪਏ ਲਵਾਂਗਾ। ਅਸੀਂ ਰੋਟੀ ਕਿੱਥੋਂ ਖਾਵਾਂਗੇ? ਅਸੀਂ ਤਾਂ ਪਹਿਲਾਂ ਹੀ 10 10 20 20 30 30 ਹਜ਼ਾਰ ਕਮਾਉਣ ਵਾਲੇ ਬੰਦੇ ਆ, ਅਸੀਂ ਡਾਕਟਰਾਂ ਨੂੰ 3 ਲੱਖ 5 ਲੱਖ ਕਿੱਥੋਂ ਦੇਵਾਂਗੇ? ਇਹ ਤਾਂ ਕਿਤੇ ਨਾ ਕਿਤੇ ਸਾਡੇ ਤੇ ਉੱਪਰ ਉਲਟਾ ਕਰਪਸ਼ਨ ਸਾਡੇ ਤੇ ਥੋਪੀ ਜਾ ਰਹੀ ਹੈ।
ਕਿਹਾ ਜਾ ਸਕਦਾ ਹੈ ਕਿ ਇਸ ਸਰਕਾਰ ਦੇ ਵਿੱਚ ਕਾਨੂੰਨ ਪਾਸ ਹੋਊਗਾ ਜਾਂ ਅਗਲੀ ਸਰਕਾਰ 'ਚ ਕਿੰਨਾ ਕੁ ਟਾਈਮ ਲੱਗੂਗਾ ਇਹ 'ਚ?
ਸਰ, ਸਾਡੇ ਹਿਸਾਬ ਨਾਲ ਜੋ ਹੁਣ ਉਹਨਾਂ ਨੇ ਰਣਨੀਤੀ ਬਣਾਈ ਹੈ, ਹੁਣ ਇੱਕ ਸੁਪਰੀਮ ਕੋਰਟ ਨੇ ਨੋਟੀਫਿਕੇਸ਼ਨ ਕੱਢਿਆ, ਜਿਹੜੇ ਸਾਡੇ ਖਿਲਾਫ ਨੇ, ਜਿਨ੍ਹਾਂ ਕੋਲੋਂ ਉੱਪਰਲੀਆਂ ਡਿਗਰੀਆਂ ਐਮਡੀ ਪੈਥੋਲੋਜੀ ਵਾਲੀਆਂ ਕੀਤੀਆਂ ਹੋਈਆਂ, ਉਹ ਸੁਪਰੀਮ ਕੋਰਟ ਵਿੱਚ ਪਹੁੰਚੇ। ਉਹਨਾਂ ਨੇ ਉੱਥੇ ਜਾ ਕੇ ਆਪਣਾ ਇੱਕ ਕੇਸ ਲਗਾਇਆ ਕਿ ਜਿਹੜੀਆਂ ਸਟੇਟਾਂ ਨੇ ਇਹ ਕਾਨੂੰਨ ਲਾਗੂ ਨਹੀਂ ਕੀਤਾ, ਉਹਨਾਂ ਸਟੇਟਾਂ ਵਿੱਚ ਇਹ ਕਾਨੂੰਨ ਸਖਤੀ ਨਾਲ ਲਾਗੂ ਕਰਾਇਆ ਜਾਵੇ।
ਇਨ ਫਿਊਚਰ ਜਿਹੜੇ ਲੈਬੋਰਟਰੀ ਟੈਕਨੀਸ਼ੀਅਨ ਹੈ, ਉਹ ਲੈਬੋਰਟਰੀ ਵਾਲੇ ਨੇ ਕੋਰਟ ਦਾ ਸਹਾਰਾ ਲੈਣਗੇ ਜੀ?
ਅਸੀਂ ਬਿਲਕੁਲ ਕੋਰਟ ਦਾ ਸਹਾਰਾ ਲਾਵਾਂਗੇ ਸਰ। ਜੇ ਸਾਡੀਆਂ ਇਹ ਡਿਮਾਂਡਸ ਇਸ ਤਰ੍ਹਾਂ ਪੂਰੀਆਂ ਨਹੀਂ ਹੋਣਗੀਆਂ ਸ਼ਾਂਤਮਈ ਤਰੀਕੇ ਨਾਲ, ਅਸੀਂ ਆਉਣ ਵਾਲੇ ਸਮੇਂ ਵਿੱਚ ਐਜੀਟੇਸ਼ਨ ਵੀ ਕਰਾਂਗੇ ਤੇ ਕੋਰਟ ਦਾ ਸਹਾਰਾ ਵੀ ਲਵਾਂਗੇ।
ਜਿਵੇਂ
ਪਰ ਪੰਜਾਬ ਸਰਕਾਰ ਵੀ ਲਾਗੂ ਕਰਨ ਜਾ ਰਹੀ ਹੈ।
ਪੰਜਾਬ ਸਰਕਾਰ ਵੀ ਲਾਗੂ ਕਰਨ ਜਾ ਰਹੀ ਹੈ?
ਜਿੱਥੇ ਤੱਕ ਸਾਨੂੰ ਪਤਾ ਲੱਗਿਆ ਹੈ ਕਿ ਸੁਪਰੀਮ ਕੋਰਟ ਦਾ ਤੇ ਕੇਂਦਰ ਦਾ ਦੋਨਾਂ ਦਾ ਪ੍ਰੈਸ਼ਰ ਹੈ ਉਹਨਾਂ ਦੇ ਉੱਪਰ।
ਸਿਹਤ ਮੰਤਰੀ ਤੋਂ ਇਲਾਵਾ ਹੋਰ
ਇਸ ਬਾਬਤ ਪਹਿਲਾਂ ਤੁਹਾਡੇ ਕੋਈ ਮੀਟਿੰਗ ਹੋਈ ਹੈ ਇਸ ਬਾਬਤ?
ਹਾਂਜੀ, ਸਿਹਤ ਮੰਤਰੀ ਸਾਹਿਬ ਨਾਲ ਸਾਡੀਆਂ ਬਹੁਤ ਮੀਟਿੰਗਾਂ ਚੰਡੀਗੜ੍ਹ ਵਿਖੇ ਹੋਈਆਂ ਤੇ ਬਹੁਤ ਜਗ੍ਹਾ ਉਹਨਾਂ ਨੂੰ ਮੀਟਿੰਗਾਂ ਦੇ ਵਿੱਚ ਮੈਮੋਰੈਂਡਮ ਦਿੱਤੇ ਗਏ ਹੈ ਤੇ ਅਮਨ ਅਰੋੜਾ ਜੀ ਦੇ ਨਾਲ ਕੱਲ੍ਹ ਦੁਪਹਿਰੇ ਮੀਟਿੰਗ ਹੋਈ ਹੈ ਜੀ 3 ਵਜੇ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਮੰਤਰੀ ਸਾਹਿਬਾਨ ਨਾਲ, ਸੰਧਵਾਂ ਸਾਹਿਬ ਨਾਲ, ਆਪਣੇ ਮੈਡਮ ਬੀਬੀ ਬਲਜਿੰਦਰ ਜੀ ਨਾਲ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਨਾਲ, ਸਭ ਨੇ ਇਹੀ ਭਰੋਸਾ ਦਿੱਤਾ ਸਾਨੂੰ ਕਿ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਹੱਕ ਵਿੱਚ ਕੋਈ ਨਾ ਕੋਈ, ਅਸੀਂ ਤੁਹਾਡਾ ਪੁਆਇੰਟ ਸਮਝ ਗਏ ਹਾਂ ਵੀ ਤੁਸੀਂ ਆਜ਼ਾਦੀ ਤੋਂ ਬਾਅਦ ਦੇ ਤੁਸੀਂ ਲੋਕ ਕੰਮ ਕਰ ਰਹੇ ਹੋ ਤੇ ਤੁਸੀਂ ਜੋ ਕਹਿ ਰਹੇ ਹੋ ਪੁਆਇੰਟ ਬਿਲਕੁਲ ਵੈਲਿਡ ਹੈ, ਬਟ ਇੱਕ ਆਸ਼ਵਾਸਨ ਨਾਲ ਪੇਟ ਨਹੀਂ ਭਰਦਾ ਜਦ ਤੱਕ ਸਾਨੂੰ ਸਰਕਾਰ ਕੋਈ ਉਹਦਾ ਲਿਖਤ ਦੇ ਵਿੱਚ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਕਿ ਅੱਜ ਤੱਕ ਜਿਹੜੇ ਬੰਦੇ ਇਹ ਬੈਠੇ ਨੇ ਇਹ ਐਵੇਂ ਜਿਵੇਂ ਕੰਮ ਕਰਦੇ ਰਹਿਣਗੇ।
ਕੀ ਭਰੋਸਾ ਦਵਾਇਆ ਗਿਆ ਉਹਨਾਂ ਵੱਲੋਂ?
ਨਵੇਂ ਤੁਸੀਂ ਰੂਲ ਜੋ ਮਰਜ਼ੀ ਬਣਾ ਦਿਓ ਕਿ ਕੱਲ੍ਹ ਪਰਸੋਂ ਚੌਥੇ ਜੇ ਕੋਈ ਲੈਬ ਖੁੱਲ੍ਹਦੀ ਹੈ, ਉਹ ਜਿਹੜੇ ਮਰਜ਼ੀ ਰੂਲ ਤੁਸੀਂ ਨਵੇਂ ਬਣਾ ਦਿਓ, ਫਰੇਮ ਕਰ ਦਿਓ, ਉਹ ਸਾਨੂੰ ਸਿਰ ਮੱਥੇ ਨੇ, ਪਰ ਜਿਹੜੇ ਪੁਰਾਣੇ ਬੰਦੇ ਕੰਮ ਕਰਦੇ ਨੇ ਉਹ ਐਜ਼ it is ਕਰਦੇ ਰਹਿਣਗੇ।
ਡਾਕਟਰ ਬਲਬੀਰ ਨੂੰ ਮਿਲਣ ਜਾ ਰਹੇ ਹੋ, ਜੇ ਇਸ ਤੋਂ ਬਾਅਦ ਤੁਹਾਡਾ ਕੋਈ ਨਹੀਂ ਹੱਲ ਹੁੰਦਾ, ਅਗਲਾ ਰਣਨੀਤੀ ਕੀ ਰਹੇਗੀ?
ਫਿਰ ਉਸ ਤੋਂ ਬਾਅਦ ਸਰ ਅਸੀਂ ਐਜੀਟੇਸ਼ਨਾਂ ਤੇ ਉਸ ਤੋਂ ਬਾਅਦ ਕੋਰਟ ਦਾ ਰਸਤਾ, ਫਿਰ ਸਾਡੇ ਕੋਲ ਕੋਈ ਰਸਤਾ ਨਹੀਂ ਬਚ ਜਾਂਦਾ ਜੀ, ਕਿਉਂਕਿ ਸਾਡੀ ਤਾਂ ਰੋਟੀ ਖੋਈ ਜਾ ਰਹੀ ਹੈ, ਅਸੀਂ ਤਾਂ ਭੁੱਖੇ ਮਰਨਾ। ਜਿਹੜਾ ਬੰਦਾ ਭੁੱਖਾ ਮਰੂਗਾ ਉਹ ਸੜਕ ਤੇ ਉਤਰੂਗਾ। ਪਰ ਅੱਜ ਅਸੀਂ ਬਹੁਤ ਸ਼ਾਂਤਮਈ ਤਰੀਕੇ ਨਾਲ ਡਾਕਟਰ ਸਾਹਿਬ ਨੂੰ ਮਿਲਣ ਜਾ ਰਹੇ ਹਾਂ।
ਹਾਂਜੀ।
ਜੀ ਸਰ।
ਮੇਰਾ ਨਾਮ ਹੈ ਜੀ ਵਿਜੇਂਦਰ ਸਿੰਘ, ਮੈਂ ਬਲਾਕ ਰਾਜਪੁਰਾ ਤੋਂ ਹਾਂ ਜੀ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਇੱਥੇ ਪਟਿਆਲੇ ਦੇ ਵਿੱਚ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਆਪਣੀ ਮੰਗਾਂ ਦੱਸਣ ਬਾਰੇ। ਜੋ ਫਿਰ ਸਾਡੇ ਜੈਮਲਾਬ ਸਾਡੀ ਰਾਜਪੁਰਾ ਲੈਬੋਰਟਰੀ ਐਸੋਸੀਏਸ਼ਨ ਤੋਂ ਆਏ ਸੀ।
ਮੰਗ ਕੀ ਹੈ ਤੁਹਾਡੀ ਮੁੱਖ ਮੰਗ?
ਸਾਡੀ ਮੇਨ ਮੰਗਾਂ ਹੈਗੀਆਂ ਜੀ, ਜੋ ਕਾਲੇ ਕਾਨੂੰਨ ਲੈ ਕੇ ਆ ਰਹੇ ਆ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਜਿੰਨੇ ਵੀ ਸਾਡੇ ਲੈਬੋਰਟਰੀ ਭਾਈਚਾਰੇ ਦੇ ਲੈਬ ਦੇ ਕੰਮ ਕਰਦੇ ਆ ਤੁਸੀਂ, ਅਸੀਂ ਕਾਨੂੰਨ ਦਾ ਸਤਿਕਾਰ ਅਸੀਂ ਉਹਨੂੰ ਕਹਿੰਦੇ ਹਾਂ ਵੀ ਹਾਂ ਕਾਨੂੰਨ ਲਾਗੂ ਕਰੋ, ਪਰ ਜੋ ਇਸ ਟਾਈਮ ਜੋ ਲੈਬਾਂ ਸਾਡੀ ਚੱਲ ਰਹੀਆਂ ਉਹਨਾਂ ਨੂੰ ਸੇਵ ਕੀਤਾ ਜਾਵੇ ਪਹਿਲਾਂ।
ਕੀ ਕਾਨੂੰਨ ਹੈ, ਕੀ ਗੱਲਬਾਤ ਹੈ?
ਇਹ AHP ਦਾ ਕਾਨੂੰਨ ਹੈ, ਜਿਹਦੇ ਵਿੱਚ ਸਾਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਜੀ ਸਾਰਾ ਕੁਝ ਖੁੱਲ੍ਹ ਕੇ ਦੱਸ ਚੁੱਕੇ ਹੈ ਕਿ ਉਹਦੇ ਵਿੱਚ ਅਸੀਂ ਸਾਡੇ ਰੁਜ਼ਗਾਰ ਸਾਡੇ ਤੋਂ ਖੋਹੇ ਜਾਣਗੇ।
ਉਹ ਜਗ੍ਹਾ ਤੈਅ ਕਰ ਲਓ ਜਿੱਥੇ ਮੰਤਰੀ ਜੀ
ਹਾਂ, ਜਗ੍ਹਾ ਤੈਅ ਕਰ।
ਮੰਤਰੀ ਨੂੰ ਬਰੋਟੇ
ਮੰਤਰੀ ਜੀ ਨੂੰ ਗੱਬੇ ਖੜਾਵਾਂਗੇ ਆਪਾਂ, ਉਹਨਾਂ ਦੇ ਆਲੇ ਦੁਆਲੇ ਖੜਨਾ ਹੈ। ਮੇਰੀ ਬਸ ਸਭ ਤੋਂ ਪਹਿਲੀ ਬੇਨਤੀ ਤਾਂ ਇਹ ਹੈ ਵੀ ਤੁਸੀਂ ਪਲੀਜ਼ ਕਲੈਰੀਫਾਈ ਕਰੋ, ਤੁਹਾਡੇ ਨਾਲ ਦਾ ਕੋਈ ਹੋਰ ਸਾਥੀ ਹੈ ਜਿਹੜਾ ਇੱਧਰ ਉੱਧਰ ਹੈ ਜਾਂ ਰਸਤੇ 'ਚ, ਉਹਨਾਂ ਨੂੰ ਉਹ ਥੋੜਾ ਖਿੱਚ ਕੇ ਆਉਣ। ਪਲੀਜ਼ ਉਹਨਾਂ ਨੂੰ ਕਾਲ ਕੀਤੀ ਜਾਵੇ।
ਤੇ ਮਹਿਤਾ ਜੀ ਅੰਦਰ ਗਏ ਨੇ ਗੱਲਬਾਤ ਕਰਨ। ਫਿਰ ਇਹ ਸਾਡੇ ਸਟੇਟ ਪ੍ਰਧਾਨ ਨੇ ਜੀ। ਪ੍ਰੋਟੈਸਟ ਨਹੀਂ ਹੈ ਸਰ, ਸਿੰਪਲ ਮੈਮੋਰੈਂਡਮ।
ਜਦੋਂ ਉਦੋਂ 21 ਪ੍ਰੋਮਿਸ ਕੀਤੀ ਸਰਕਾਰ ਨੇ ਕਿ ਅਲਾਈਡ ਹੈਲਥ ਉਦੋਂ ਬਣੂਗੀ ਜਦੋਂ ਅਸੀਂ ਹੈਲਥ ਵਾਲੇ ਡਿਪਾਰਟਮੈਂਟ ਪ੍ਰਪੋਜ਼ਲ ਲੈ ਕੇ ਆਏ ਹਾਂ। ਤੁਸੀਂ 2 ਦਿਨ ਦਾ ਨੋਟੀਫਿਕੇਸ਼ਨ ਕੱਲ੍ਹ ਪੰਜਾਬ ਦੇ ਵਿੱਚ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਦੇਖੋ, ਜਦੋਂ ਮੇਰੇ ਕੋਲ ਪਹਿਲਾਂ ਵੀ ਪ੍ਰਪੋਜ਼ਲ ਆਈ ਹੈ, ਮੈਂ ਤੁਹਾਨੂੰ ਉਦੋਂ ਵੀ ਸ਼ੇਅਰ ਕੀਤਾ ਸੀ ਕਿ ਆਪਾਂ ਕੋਈ ਵੀ ਤੁਹਾਡੀ ਇੱਕ ਵੀ ਲੈਬੋਰਟਰੀ ਪੰਜਾਬ 'ਚ ਬੰਦ ਨਹੀਂ ਹੋਣ ਦਿਆਂਗੇ। ਔਰ ਮੈਂ ਤਾਂ ਇਹਦੇ ਵਿੱਚ, ਕਿਉਂਕਿ ਜਿਹੜਾ ਹੈਲਥ ਹੈ ਸਟੇਟ ਸਬਜੈਕਟ ਵੀ ਹੈ, ਉਹਦੀ ਤੇ ਇੱਕ ਸਪੈਸ਼ਲ ਪ੍ਰੋਵੀਜ਼ਨ ਕੀਤੀ ਹੈ ਕਿ ਲੈਬੋਰਟਰੀ ਦੀਆਂ ਦੋ ਕੈਟਾਗਰੀਜ਼ ਬਣਾ ਦਿੱਤੀਆਂ। ਤੁਸੀਂ ਤਾਂ ਕਹਿੰਦੇ ਆ ਵੀ ਜਦੋਂ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਆ ਜਾਏਗਾ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ। ਕਿਉਂ ਨਹੀਂ ਹੋਏਗਾ? ਫਿਰ ਆਪਾਂ ਲੈਬੋਰਟਰੀਆਂ ਬੰਦ ਵੀ ਕਰ ਦਿਆਂਗੇ। ਇੱਕ ਜਿਹੜਾ ਨੇਬਰਹੁੱਡ ਡਾਕਟਰ ਹੈ ਜਾਂ ਨੇਬਰਹੁੱਡ ਲੈਬੋਰਟਰੀ ਹੈ, ਉਹਦੀ ਇੱਕ ਆਪਣੀ ਮਤਲਬ ਸੋਸ਼ਲ ਐਕਸੈਪਟੈਂਸ ਹੈ, ਉਹਦੀ ਇੱਕ ਰਿਲਾਇਬਿਲਿਟੀ ਹੈ, ਲੋਕਾਂ ਦੇ ਵਿੱਚ ਵਿਸ਼ਵਾਸ ਹੈ ਔਰ ਉਹਦੇ ਨਾਲ ਨਾ ਲੋਕਾਂ ਨੂੰ ਸਰਵਿਸਿਜ਼ ਮਿਲਦੀਆਂ at their doorstep at a very affordable price. ਤੁਸੀਂ ਆ ਪਟਿਆਲੇ ਦੇ ਬੰਦੇ ਲੈ ਕੇ ਆਏ ਹੋ। ਕਿੰਨੇ ਬੰਦੇ ਸੀ ਸਾਰੇ ਪੰਜਾਬ 'ਚ?
ਪੰਜਾਬ 'ਚ 10,000 ਤੋਂ ਲੈ ਕੇ 15,000 ਤੱਕ।
15,000 ਲੈ ਰਹੇ ਆ। ਇੱਕ 'ਚ ਜੇ ਮੈਂ ਚਾਰ ਬੰਦੇ ਵੀ ਲਾਵਾਂ ਤਾਂ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ, ਠੀਕ ਹੈ ਜੀ।
ਤੇ ਤੁਸੀਂ ਜਿਹੜਾ ਸਮਾਨ ਖਰੀਦਦੇ ਹੋ, ਮਸ਼ੀਨਾਂ ਖਰੀਦਦੇ ਹੋ, ਸਾਰਿਆਂ ਤੇ ਟੈਕਸ ਦੇ ਰਹੇ ਹੋ।
ਔਰ ਪੰਜਾਬ ਸਰਕਾਰ ਵੱਲੋਂ ਕੀ ਆਸ਼ਵਾਸਨ ਹੈ?
ਦੇਖੋ, ਪੰਜਾਬ ਦੇ ਵਿੱਚ ਜਿਵੇਂ ਤੁਸੀਂ ਸੁਣਿਆ ਹੋਵੇਗਾ ਕਿ ਪੰਜਾਬ ਮੈਡੀਕਲ ਕੌਂਸਲ ਹੈ, ਮੈਡੀਕਲ ਕੌਂਸਲ ਤੁਸੀਂ ਸੁਣੀ ਹੋਣੀ ਆ, ਡੈਂਟਲ ਕੌਂਸਲ ਤੁਸੀਂ ਸੁਣੀ ਹੋਣੀ ਆ, ਨਰਸਿੰਗ ਕੌਂਸਲ, ਫਾਰਮੇਸੀ ਕੌਂਸਲ ਇਹ ਬਣੀਆਂ ਹੋਈਆਂ। ਜਿਹੜੇ ਲੈਬੋਰਟਰੀ ਟੈਕਨੀਸ਼ੀਅਨ ਹੈ ਜਾਂ ਹੋਰ ਜਿਹੜੇ ਜਿਹੜੇ ਪੈਰਾਮੈਡਿਕ ਦੇ ਕੋਰਸਸ ਹੈਗੇ ਆ ਬਹੁਤ ਸਾਰੇ, ਉਹਨਾਂ ਦੀ ਨਾ ਇਹਨਾਂ 'ਚ ਕਾਫੀ ਸਾਰੇ ਡਿਸਪਲਿਨ ਹੈਗੇ ਆ, ਉਹਨਾਂ ਦੀ ਕੌਂਸਲ ਨਹੀਂ ਸੀ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ, ਕੋਈ ਉਹਨਾਂ ਦਾ ਹਿਸਾਬ ਕਿਤਾਬ ਰੱਖਣ ਵਾਲਾ ਨਹੀਂ ਹੈ, ਕੋਈ ਰੈਗੂਲੇਸ਼ਨ ਨਹੀਂ ਹੈ। ਉਹਦੇ ਵਾਸਤੇ ਇਹ ਮਾਨਯੋਗ ਅਦਾਲਤ ਦਾ ਵੀ ਮੈਂਡੇਟ ਸੀਗਾ ਔਰ ਜਿਹੜੀ ਸੈਂਟਰ ਗਵਰਨਮੈਂਟ ਉਹਨਾਂ ਨੇ ਵੀ ਕਿਹਾ ਸੀਗਾ ਵੀ ਅਲਾਈਡ ਕੌਂਸਲ ਬਣਾਉਣੀ ਹੈ ਸਾਰੀ। ਉਹਦੇ 'ਚ ਅਸੀਂ ਉਹਦੇ ਸਿਗਨੇਟਰੀ ਹੈਗੇ ਆ, ਉਹਦੇ 'ਚ ਅਲਾਈਡ ਕੌਂਸਲ ਬਣਾਉਣੀ ਹੈ। ਉਹਦੇ 'ਚ ਜਿਹੜਾ ਇਹਨਾਂ ਦਾ ਜਿਹੜਾ ਮੇਨ ਇਸ਼ੂ ਹੈਗਾ ਨਾ ਜੀ, ਉਹਨਾਂ ਨੇ ਉਹਦੇ 'ਚ ਜਿਵੇਂ ਕਿਹਾ ਵੀ ਇੱਕ ਡਾਕਟਰ ਪੈਥੋਲੋਜਿਸਟ ਹੋਣਾ ਚਾਹੀਦਾ। ਤੇ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੇ ਅੱਜ ਕੱਲ੍ਹ ਟੈਸਟ ਹੁੰਦੇ ਆ ਨਾ ਜੀ, ਉਹ ਮਸ਼ੀਨਾਂ ਦੇ ਨਾਲ ਟੈਸਟ ਹੁੰਦੇ ਆ, ਜਾਂ ਜਿਹੜਾ ਬੰਦਾ ਜਿਹੜਾ ਲੈਬੋਰਟਰੀ ਟੈਕਨੀਸ਼ੀਅਨ ਆ, ਜਿਹੜੇ ਨਾਰਮਲ ਟੈਸਟ ਹੈ ਉਹਦੇ ਵਾਸਤੇ ਪੈਥੋਲੋਜਿਸਟ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੇ ਟੈਸਟ ਆ ਉਹ ਜਿਹੜਾ ਪੈਥੋਲੋਜਿਸਟ ਕੋਲ ਵੀ ਆ ਜਾਂ ਮਾਈਕਰੋਬਾਇਓਲੋਜਿਸਟ ਨੇ ਵੀ ਖੋਲ੍ਹੀ ਹੋਈ ਆ, ਉਹਦੇ 'ਚ ਆਟੋ ਐਨਾਲਾਈਜ਼ਰ ਕਹਿੰਦੇ ਆ ਉਹਨੂੰ ਮੰਨ ਲਓ ਨਾ ਜੀ, ਅਸੀਂ ਬਹੁਤ ਲੈਬੋਰਟਰੀ ਯੂਜ਼ ਕਰਦੇ ਹਾਂ। ਉਹਦੇ 'ਚ ਬਲੱਡ ਦਾ ਟੈਸਟ ਹੋ ਗਿਆ, ਮਤਲਬ ਪਿਸ਼ਾਬ ਦਾ ਹੋ ਗਿਆ, ਸਟੂਲ ਦਾ ਹੋ ਗਿਆ, ਜਿਹੜੇ ਕਾਮਨ ਟੈਸਟ ਜਿਹੜੇ ਆਪਾਂ ਕਰਦੇ ਹਾਂ ਜੀ, ਮੰਨ ਲਓ ਜਿਹੜੇ ਤੁਹਾਡੇ ਬਾਇਓਕੈਮਿਸਟਰੀ ਹੋ ਗਈ, ਇਹ ਸਾਰੇ ਅੱਜ ਕੱਲ੍ਹ ਟੈਕਨੋਲੋਜੀ ਦੇ ਹਿਸਾਬ ਨਾਲ ਟੈਸਟ ਹੁੰਦੇ ਆ ਤੇ ਉਹਦੇ 'ਚ ਜਿਹੜਾ ਲੈਬੋਰਟਰੀ ਟੈਕਨੀਸ਼ੀਅਨ ਉਹ ਸਾਈਨ ਕਰੇਗਾ। ਪੈਥੋਲੋਜਿਸਟ ਦੀ ਲੋੜ ਉੱਥੇ ਪੈਂਦੀ ਹੈ ਜਿਵੇਂ ਕੋਈ ਪੇਸ਼ੈਂਟ ਆਪਾਂ ਉਹਨੂੰ ਕਹਿਣਾ ਵੀ ਇਹਨੂੰ ਕੈਂਸਰ ਹੈ ਜੀ, ਮੰਨ ਲਓ, ਉਹਦੇ ਵਿੱਚ ਐਕਸਪਰਟੀਜ਼ ਆਉਂਦੀ ਹੈ ਕਿ ਉਸ ਤੋਂ ਉੱਪਰ ਜਾ ਕੇ ਉਹਨੇ ਆਪਣੀ ਐਕਸਪਰਟੀਜ਼ ਦੇਣੀ ਹੈ। ਉਹ ਜਿਹੜੀਆਂ ਵੱਡੀਆਂ ਲੈਬੋਰਟਰੀਆਂ ਜਿਹੜੀਆਂ ਪੈਥੋਲੋਜੀਕਲ ਟੈਸਟ ਕਰਨਗੀਆਂ, ਕੈਂਸਰ ਦੇ ਟੈਸਟ ਕਰਨਗੀਆਂ, ਹੋਰ ਜਿਹੜਾ ਟਿਸ਼ੂ ਦਾ ਕਰਨਾ ਹੈ ਜਾਂ ਜਿਹੜੇ ਕੋਈ ਸਪੈਸ਼ਲਾਈਜ਼ਡ ਟੈਸਟ ਕਰਨੇ ਆ, ਉੱਥੇ ਮਾਈਕਰੋਬਾਇਓਲੋਜਿਸਟ ਜਾਂ ਪੈਥੋਲੋਜਿਸਟ ਦੀ ਲੋੜ ਹੈ। ਤੇ ਜਿਹਦੇ ਇਹਨਾਂ ਦੀਆਂ ਜਿੰਨੀਆਂ ਸਾਰੀਆਂ ਲੈਬੋਰਟਰੀਆਂ ਹੈਗੀਆਂ 10-15 ਹਜ਼ਾਰ ਪੰਜਾਬ ਦੇ ਵਿੱਚ ਜਿਹੜੀਆਂ, ਇਹਨਾਂ ਨੂੰ ਅਸੀਂ ਰਜਿਸਟ੍ਰੇਸ਼ਨ ਹੋਏਗੀ, ਇਹਦੇ ਨਾਲ ਮਤਲਬ ਕੁਆਲਿਟੀ ਇੰਪਰੂਵਮੈਂਟ ਹੋਏਗੀ, ਅਸੀਂ ਉਹਨਾਂ ਨੂੰ ਰੈਗੂਲੇਟ ਕਰ ਸਕਾਂਗੇ, ਮਤਲਬ ਤਾਂ ਕਿ ਕੋਈ ਕਿਸੇ ਦੀ ਕੋਈ ਐਕਸਪਲੋਇਟੇਸ਼ਨ ਨਾ ਹੋਵੇ। ਬਹੁਤ ਸਾਰੇ ਉਹਦੇ ਜਿਹੜੀ ਰੈਗੂਲੇਸ਼ਨ ਹੋਏਗੀ, ਇਹਨਾਂ ਨੂੰ ਵੀ ਫਾਇਦਾ ਹੋਏਗਾ ਜੀ, ਇਹਨਾਂ ਨੂੰ ਇੱਕ ਆਇਡੈਂਟੀਟੀ ਮਿਲੇਗੀ ਵੀ ਮੈਂ ਰਜਿਸਟਰਡ ਹਾਂ ਜੀ। ਮਤਲਬ ਜਿਵੇਂ ਇੱਕ ਅਨਰਜਿਸਟਰਡ ਬੰਦਾ ਹੁੰਦਾ, ਜਿਵੇਂ ਜਿਹੜੇ ਪਿੰਡਾਂ 'ਚ RMP ਹੁੰਦੇ, ਇੱਕ ਰਜਿਸਟਰਡ ਹੁੰਦਾ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ। ਸੋ ਕੁਆਲੀਫਾਈਡ ਬੰਦੇ ਹੀ ਲੈਬੋਰਟਰੀਆਂ ਖੋਲ੍ਹਣਗੇ। ਇਹਨਾਂ ਵਾਸਤੇ ਵੀ ਅਨਹੈਲਦੀ ਕੰਪੀਟੀਸ਼ਨ ਨਹੀਂ ਹੋਏਗਾ, ਕਿਉਂਕਿ ਜਿਹੜੇ ਬੰਦੇ ਕੋਲ MLT ਦੀ ਡਿਗਰੀ ਹੋਏਗੀ ਉਹੀ ਖੋਲ੍ਹੇਗਾ ਨਾ, ਜਿਹਨੇ ਜਿਹਨੇ ਕੋਰਸ ਕੀਤਾ ਹੋਏਗਾ। ਸੋ ਇਸ ਕਰਕੇ ਜ਼ਰੂਰੀ ਸੀਗਾ ਵੀ ਜਿਹੜੇ ਕੋਈ ਬੰਦਾ ਕਿਸੇ ਕੋਲੇ ਕੰਮ ਕਰਦਾ ਕਿਸੇ ਲੈਬੋਰਟਰੀ 'ਚ, ਉਹ ਜਾ ਕੇ ਪਿੰਡ 'ਚ ਆਪਣੀ ਲੈਬੋਰਟਰੀ ਖੋਲ੍ਹ ਦਿੰਦਾ, ਪਰ ਉਹਦੇ ਕੋਲ ਡਿਗਰੀ ਕੋਈ ਨਹੀਂ ਹੈ ਜੀ, ਉਹਨੇ ਡਿਪਲੋਮਾ ਨਹੀਂ ਕੀਤਾ ਹੈ, ਉਹਦੇ ਕੋਲ ਨੌਲੇਜ ਨਹੀਂ ਹੈ। ਸੋ ਗਵਰਨਮੈਂਟ ਦੇ ਆਪਣੇ ਕੰਸਰਨ ਹੈ ਜੀ, but I want to assure them ਕਿ ਅਸੀਂ ਇਹਨਾਂ ਨੂੰ ਸਾਰੀ ਪ੍ਰੋਸੈਸ ਦੇ ਵਿੱਚ ਐਸੋਸੀਏਟ ਕਰਾਂਗੇ, ਇਹਨਾਂ ਦਾ ਕਿ ਕੋਈ ਵੀ ਲੈਬੋਰਟਰੀ ਬੰਦ ਨਹੀਂ ਹੋਣ ਦਿਆਂਗੇ। ਔਰ ਇੱਕ ਸਪੈਸ਼ਲ ਕੈਟਾਗਰੀ ਜਿਹੜੀ ਹੈਗੀ ਆ, ਜਿਹਦੇ ਵਿੱਚ ਕਿ ਜਿਹੜੇ ਐਡਵਾਂਸ ਟੈਸਟ ਨਹੀਂ ਹੋਣੇ, ਜਿਹੜੇ ਰੂਟੀਨ ਟੈਸਟ ਹੋਣੇ, ਉਹਦੇ ਵਾਸਤੇ ਅਸੀਂ ਉਹਨਾਂ ਨੂੰ ਐਗਜ਼ੈਂਪਟ ਕਰਾਂਗੇ ਵੀ ਜਿਹੜਾ ਲੈਬੋਰਟਰੀ ਜਿਹਨੇ MLT ਦਾ ਕੋਰਸ ਕੀਤਾ ਹੋਇਆ ਆਪਣੀ ਲੈਬੋਰਟਰੀ ਚਲਾ ਸਕਦਾ।
ਸਰ, ਜਿਵੇਂ ਕਿ ਲੈਬੋਰਟਰੀ ਟੈਕਨੀਸ਼ੀਅਨ ਇੱਕ ਰਿਪੋਰਟ ਦਿੰਦਾ ਹੈ, ਤੁਹਾਨੂੰ ਕੀ ਲੱਗਦਾ ਉਹ ਪੂਰੀ ਤਰ੍ਹਾਂ ਮਤਲਬ ਠੀਕ ਨਹੀਂ ਹੁੰਦੀ, ਤਾਂ ਕਰਕੇ ਕੋਈ ਇਹੋ ਜਿਹਾ
ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਹੈਗੇ ਅੱਜ ਕੱਲ੍ਹ ਜਿਹੜੇ ਮੈਜੋਰਟੀ ਟੈਸਟ ਆ ਨਾ, ਆਟੋ ਐਨਾਲਾਈਜ਼ਰਸ ਹੁੰਦੇ ਆ। ਜਿਹੜਾ ਲੈਬੋਰਟਰੀ ਆਫਟਰ ਆਲ ਉਹਦੀ ਵੀ ਜ਼ਿੰਮੇਵਾਰੀ ਹੈ ਨਾ ਜੀ, ਜੇ ਕੋਈ ਪੈਥੋਲੋਜਿਸਟ ਆ ਉਹਦੇ ਕੋਲ ਵੀ ਟੈਸਟ ਤਾਂ MLT ਕਰ ਰਿਹਾ, ਟੈਸਟ ਉਹ ਕਰ ਰਿਹਾ ਹੈਗਾ। ਮੈਂ ਤੁਹਾਨੂੰ ਦੱਸਿਆ ਫਰਕ ਕਿੱਥੇ ਪੈਂਦਾ, ਜਿੱਥੇ ਕੋਈ ਮਤਲਬ ਜਿਵੇਂ ਕੈਂਸਰ ਦਾ ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ ਹੈ, ਹੋਰ ਬਹੁਤ ਸਾਰੀਆਂ ਮੈਂ ਤੁਹਾਨੂੰ ਐਗਜ਼ਾਮਪਲ ਦੇ ਸਕਦਾ ਵੀ ਜਿਵੇਂ ਕੋਈ ਰੇਅਰ ਬਿਮਾਰੀਆਂ ਆ ਗਈਆਂ ਮੰਨ ਲਓ ਨਾ ਜੀ, ਜਿਵੇਂ ਕਰੋਨਾ ਆ ਗਿਆ, ਕੋਈ ਹੋਰ ਬਿਮਾਰੀਆਂ ਆ ਗਈਆਂ, ਬਹੁਤ ਸਾਰੀ ਕੰਡੀਸ਼ਨਸ ਹੁੰਦੀਆਂ ਜੀ ਮੰਨ ਲਓ ਨਾ। ਜਿਹੜੇ ਐਡਵਾਂਸ ਟੈਸਟ ਹੈ ਬਹੁਤ ਸਾਰੇ ਹੈਗੇ ਆ ਜੀ ਉਹ।
ਉਹਦੇ ਵਿੱਚ ਆਪਾਂ ਨੂੰ ਇੱਕ ਜਿਹੜਾ ਹੈਗਾ ਟ੍ਰੇਨਡ ਪੈਥੋਲੋਜਿਸਟ ਜਾਂ ਮਾਈਕਰੋਬਾਇਓਲੋਜਿਸਟ ਔਰ ਬਾਇਓਕੈਮਿਸਟਰੀ ਦੇ ਉਹ ਵੀ ਤਿੰਨ ਡਿਸਪਲਿਨ, ਇੱਕ ਨਹੀਂ ਹੈ ਉਹਦੇ 'ਚ ਵੀ। ਇਸ ਵੇਲੇ ਜਿਹੜਾ ਪੈਥੋਲੋਜਿਸਟ ਹੈ, ਉਹ ਵੀ ਬਾਇਓਕੈਮਿਸਟਰੀ ਵੀ ਕਰ ਰਿਹਾ, ਮਾਈਕਰੋਬਾਇਓਲੋਜੀ ਵੀ ਕਰ ਰਿਹਾ। ਜਿਹੜਾ ਮਾਈਕਰੋਬਾਇਓਲੋਜਿਸਟ ਆ, ਉਹ ਵੀ ਤਿੰਨੋਂ ਚੀਜ਼ਾਂ ਕਰ ਰਿਹਾ। ਉਹਦੇ ਵਿੱਚ ਡਿਫਰੈਂਸ਼ੀਏਸ਼ਨ ਆਉਂਦੀ ਆ, ਉਹਨਾਂ ਟੈਸਟਾਂ ਵਿੱਚ ਆਉਂਦੀ ਹੈ ਜੀ। ਮਤਲਬ ਨਾ ਜਿਵੇਂ ਮਤਲਬ let us ਕਿਸੇ ਬੰਦੇ ਦੀ ਗਰੋਥ ਨਹੀਂ ਹੋ ਰਹੀ, ਉਹਦਾ ਹਾਰਮੋਨਲ ਅਸੇ ਕਰਨਾ, ਸਾਰਾ ਕੁਝ ਕਰਨਾ। ਉਹਦੇ 'ਚ ਆਲਰੇਡੀ ਜਿਹੜਾ ਹੈਗਾ ਤੁਹਾਡੀਆਂ ਬਹੁਤ ਸਾਰੀਆਂ ਨੈਸ਼ਨਲ ਲੈਵਲ ਦੀਆਂ ਲੈਬੋਰਟਰੀਜ਼ ਆ ਗਈਆਂ। ਜਿਹੜੇ ਪੈਥੋਲੋਜਿਸਟ ਹੈ, ਉਹ ਵੀ ਬਹੁਤ ਸਾਰੇ ਟੈਸਟ ਦਿੱਲੀ ਭੇਜਦੇ ਆ, ਉਹ ਇਹ ਵੀ ਉੱਥੇ ਭੇਜਦੇ ਆ ਜੀ, ਮਤਲਬ ਉਹਨਾਂ 'ਚ ਫਰਕ ਨਹੀਂ ਪੈਂਦਾ। ਸੋ ਅਸੀਂ ਇਹਨੂੰ ਸਾਰੇ ਨੂੰ ਨਾ ਜਿਹੜਾ ਹੈਗਾ ਇਹਨੂੰ ਸਟੱਡੀ ਕਰਕੇ ਅਸੀਂ ਕਾਫੀ ਮਿਹਨਤ ਕੀਤੀ ਆ ਸਾਡੇ ਬੰਦਿਆਂ ਨੇ। ਹੋਰ ਮਿਹਨਤ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਨੇਬਰਹੁੱਡ ਡਾਕਟਰ ਹੈ ਔਰ ਜਿਹੜਾ ਨੇਬਰਹੁੱਡ ਚਾਹੇ ਉਹ ਲੈਬੋਰਟਰੀ ਹੈ, ਕੈਮਿਸਟ ਹੈ, ਇਹ ਵੀ ਸਰਵਾਈਵ ਕਰਨੇ ਚਾਹੀਦੇ ਆ। ਇਹਨਾਂ ਨੂੰ ਐਥੀਕਲ ਪ੍ਰੈਕਟਿਸ ਹੋਵੇ, ਪੜ੍ਹੇ ਲਿਖੇ ਬੰਦੇ ਹੋਣ, ਕੁਆਲੀਫਾਈਡ ਹੋਣ, ਅਨਕੁਆਲੀਫਾਈਡ ਨਾ ਕਰਨ। ਤੇ ਇਹ ਅਸੀਂ ਜ਼ਰੂਰ ਇੰਨਾ ਕੁ ਸਾਡਾ ਜਿਹੜਾ ਮਕਸਦ ਹੈਗਾ। ਲੇਕਿਨ ਉਹਦੇ ਐਟ the same time ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਮਤਲਬ ਇਹਨਾਂ ਦੀ ਜਿਹੜੀ ਜੈਨੂਅਨ ਡਿਮਾਂਡ ਆ, ਉਹਨੂੰ ਸਪੋਰਟ ਕਰਦੇ।
ਸਰ, ਸਰਕਾਰ ਦੀ ਪ੍ਰਕਿਰਿਆ ਤੇ ਸਵਾਲ ਆ, ਉਹ ਕਹਿੰਦੇ ਵੀ ਇੱਕ ਬੰਦੇ ਕੋਲ ਜਾਂਦੇ ਆ, ਉਹ ਦੂਜੇ ਕੋਲ ਭੇਜ ਦਿੰਦਾ, ਤੀਜੇ ਕੋਲ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ। ਮੈਂ ਹੀ ਬੁਲਾਵਾਂਗਾ ਉਹਨਾਂ ਨੂੰ, ਸਾਰੇ ਅਫਸਰ ਉੱਥੇ ਹੋਣਗੇ। ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਪਹਿਲਾਂ ਵੀ ਕੀਤਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹਨਾਂ ਨੂੰ ਲੱਗਿਆ ਹੋਣਾ, ਪਤਾ ਨਹੀਂ ਹੈ ਪ੍ਰਧਾਨ ਜੀ ਉਸ ਤਰ੍ਹਾਂ ਤੁਹਾਡੇ ਨਾਲ ਕੀਤਾ ਨਹੀਂ, ਪ੍ਰਧਾਨ ਖੜਾ ਤੁਹਾਡਾ ਨਾਲ ਇਹਨਾਂ ਦੇ
Thank you sir, thank you. ਤੁਹਾਡੀ ਕੀ ਮੰਗ ਸੀ ਤੌਰ?
ਸਾਡੀ ਮੰਗ ਇਹ ਹੈ ਜੀ ਵੀ AHP council ਸਾਡੀ ਜਿਹੜੀ ਸੈਂਟਰ ਸਰਕਾਰ ਨੇ ਬਣਾਈ ਹੈ, ਤਾਂ ਸਟੇਟ ਸਰਕਾਰ ਉਹਨੂੰ ਲਾਗੂ ਕਰਨਾ ਚਾਹੁੰਦੀ ਹੈ ਅਕਤੂਬਰ ਮੰਥ ਦੇ ਵਿੱਚ। ਜੇ ਉਹ ਲਾਗੂ ਹੋ ਜਾਂਦੀ ਹੈ, ਉਹ ਜਿਹੜੀ AHP ਹੈ, ਉਹਦੇ ਵਿੱਚ ਜਿਹੜਾ ਲੈਬ ਟੈਕਨੀਸ਼ੀਅਨ ਹੈ, ਜੋ DMLT ਹੈ, ਜੋ BSc ਹੈ, ਉਹਦੀ ਜਿਹੜੀ ਇੰਟਰਪ੍ਰੀਟੇਸ਼ਨ ਹੈ ਉਹ ਬਿਲਕੁਲ ਗਲਤ ਲਿਖੀ ਹੋਈ ਹੈ। ਉਹ ਕੇਂਦਰ ਸਰਕਾਰ ਨੇ ਆਪਣੇ ਕਾਰਪੋਰੇਟ ਨੂੰ ਬੜਾਵਾ ਦੇਣ ਵਾਸਤੇ, ਉਹਨਾਂ ਨੂੰ ਉਹਨਾਂ ਦੀ ਪਿੱਠ ਥਾਪੜਨ ਵਾਸਤੇ ਉਹ ਚੀਜ਼ਾਂ ਲਿਖੀਆਂ ਹੋਈਆਂ ਨੇ। ਅਸੀਂ ਸਟੇਟ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਤੁਹਾਡੇ ਬੰਦੇ ਨੇ, ਇਹ ਬੇਰੁਜ਼ਗਾਰ ਹੋਣਗੇ। ਜੇ AHP ਲਾਗੂ ਹੁੰਦਾ ਤਾਂ ਸਾਡੇ ਬੰਦੇ ਬੇਰੁਜ਼ਗਾਰੀ ਵੱਲ ਚਲੇ ਜਾਣਗੇ। ਅਸੀਂ ਉਸ ਤੋਂ ਪਹਿਲਾਂ ਸਰਕਾਰ ਨੂੰ ਇਹ ਬੇਨਤੀ ਕੀਤੀ ਵੀ AHP ਤੋਂ ਪਹਿਲਾਂ ਸਾਡੇ ਅਧਿਕਾਰਾਂ ਦੀ ਰੱਖਿਆ ਕਰਦੇ ਹੋਏ ਇੱਕ DMLT ਨੂੰ ਇੰਡੀਪੈਂਡੈਂਟ ਤੌਰ ਦੇ ਉੱਪਰ, ਜਿਵੇਂ ਉਹ ਲੈਬ ਹੁਣ ਚਲਾ ਰਿਹਾ ਹੈ, 35 35 ਸਾਲਾਂ ਤੋਂ, 1947 ਤੋਂ ਲੈ ਕੇ ਅੱਜ ਤੱਕ ਚਲਾਉਂਦਾ ਆ ਰਿਹਾ, ਵੀ ਇਸੇ ਤਰੀਕੇ ਨਾਲ ਚਲਾਉਂਦਾ ਰਹੇ ਤੇ ਉਸ ਤੋਂ ਬਾਅਦ ਤੁਸੀਂ AHP ਲੈ ਕੇ ਆਓ। ਹੁਣ ਇਸ ਤੋਂ ਬਾਅਦ ਮਾਨਯੋਗ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਸਰਦਾਰ ਬਲਵੀਰ ਸਿੰਘ, ਡਾਕਟਰ ਬਲਵੀਰ ਸਿੰਘ ਜੀ ਨੇ, ਵੀ ਹਾਂ, ਅਸੀਂ ਇਹਨੂੰ ਹੱਲ ਕਰਾਂਗੇ 5-4 ਦਿਨਾਂ ਦੇ ਵਿੱਚ। ਜੇ ਇਹ AHP ਤੋਂ ਪਹਿਲਾਂ ਲਾਗੂ ਕਰਦੇ ਨੇ ਤਾਂ ਸਰਕਾਰ ਦਾ ਬਹੁਤ ਧੰਨਵਾਦ ਹੈ। ਜੇ ਸਰਕਾਰ AHP ਤੋਂ ਬਾਅਦ ਲਾਗੂ ਕਰਨ ਦੀ ਗੱਲ ਕਰੂਗੀ ਜਾਂ ਅਫਸਰ ਉਹਦੇ ਨਾਲ ਇਹਨਾਂ ਨੂੰ ਸੰਤੁਸ਼ਟ ਕਰਾ ਲੈਂਦੇ ਨੇ, ਤਾਂ ਸਾਡੇ ਲਈ ਨਿੰਦਨੀय ਹੋਊਗਾ, ਫਿਰ ਸਾਡਾ ਵਿਰੋਧ ਉਸੇ ਤਰੀਕੇ ਨਾਲ ਜਾਰੀ ਰਹੂਗਾ।
ਡਾਕਟਰ ਸਾਹਿਬ ਦੀ ਸ਼ਬਦਾਵਲੀ ਸੀ ਵੀ ਇੱਥੇ ਆਹ ਰੀਜ਼ਨ ਸੀਗਾ, ਆਹ ਕਾਰਨ ਸੀਗਾ, ਕੀ ਉਸ ਨਾਲ ਸੰਤੁਸ਼ਟ ਹੋ ਤੁਸੀਂ?
ਨਹੀਂ, ਡਾਕਟਰ ਸਾਹਿਬ ਨੇ ਜੋ ਬੋਲਿਆ ਅਸੀਂ ਉਹਦੇ ਨਾਲ ਪੂਰੇ ਸੰਤੁਸ਼ਟ ਹਾਂ। ਡਾਕਟਰ ਸਾਹਿਬ ਪਹਿਲਾਂ ਵੀ ਬਹੁਤ ਅੱਛਾ ਤਰੀਕੇ ਨਾਲ ਸਾਨੂੰ ਉਹਨਾਂ ਨੇ ਅਟੈਂਡ ਕੀਤਾ। ਹੁਣ ਤੱਕ ਦੇ ਜਿੰਨੇ ਮੰਤਰੀ ਆਏ ਨੇ, ਸਭ ਤੋਂ ਅੱਛਾ ਤਰੀਕੇ ਨਾਲ ਸਾਨੂੰ ਡਾਕਟਰ ਬਲਵੀਰ ਸਿੰਘ ਜੀ ਨੇ ਅਟੈਂਡ ਕੀਤਾ ਔਰ ਸਾਡੇ ਬਾਰੇ ਉਹਨਾਂ ਨੇ ਚਿੰਤਾ ਵੀ ਵਿਅਕਤ ਕੀਤੀ ਹੈ। ਪਰ ਕਿਤੇ ਨਾ ਕਿਤੇ ਜਿਹੜਾ ਅਫਸਰ ਲੌਬੀ ਹੈ, ਉਹ ਟਾਈਮ ਲਾ ਦਿੰਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ। ਉਹ ਟਾਈਮ ਲਾਉਂਦੇ ਲਾਉਂਦੇ ਅਕਤੂਬਰ ਆ ਗਿਆ। ਅਕਤੂਬਰ 'ਚ ਇਹਨਾਂ ਨੇ AHP ਲਾਗੂ ਕਰਨਾ ਹੈ। ਹੁਣ ਜੇ ਅਸੀਂ ਚਾਹੁੰਦੇ ਹਾਂ ਵੀ AHP ਜਦੋਂ ਸਿਰ ਤੇ ਆ ਕੇ ਖੜ ਗਿਆ, ਹੁਣ ਇਹਨਾਂ ਨੂੰ ਹਫੜਾ ਦਫੜੀ ਦੇ ਵਿੱਚ ਜਲਦੀ ਜਲਦੀ ਤਿਆਰ ਕਰਨਾ ਚਾਹੀਦਾ। ਜੇ ਸਾਨੂੰ 5 ਦਿਨਾਂ ਬਾਅਦ ਵੀ ਬੁਲਾਉਂਦੇ ਨੇ ਤਾਂ 5 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ 10 ਦਿਨਾਂ ਦੇ ਵਿੱਚ ਵਿੱਚ AHP ਤੋਂ ਪਹਿਲਾਂ ਇੱਕ ਗਾਈਡਲਾਈਨ ਤਿਆਰ ਕਰਨੀ ਚਾਹੀਦੀ ਹੈ, ਇੱਕ ਐਸੀ ਗਾਈਡਲਾਈਨ ਤਿਆਰ ਕਰਨੀ ਚਾਹੀਦੀ ਹੈ ਜਿਹਦੇ ਵਿੱਚ ਬੇਸਿਕ ਲੈਬੋਰਟਰੀ, ਜਿਸ 'ਚ ਸਿਰਫ ਇਕੱਲੇ ਡੀਐਮਐਲਟੀ ਦੀ ਮੈਂ ਗੱਲ ਕਰੂੰਗਾ, ਕਿਉਂਕਿ ਅਸੀਂ ਬੇਸਿਕ ਵਾਲੇ ਹਾਂ, ਜਿਹੜੇ ਛੋਟੇ ਟੈਸਟ ਕਰਦੇ ਹਾਂ, ਜਿਹੜੇ ਪਿੰਡਾਂ 'ਚ, ਕਸਬਿਆਂ 'ਚ। ਕੋਈ ਤੁਹਾਡੇ ਹੁਣ ਇੱਥੇ ਸਤਰਾਣੇ ਹੈ, ਸਤਰਾਣੇ ਕਿਹੜਾ ਤੁਹਾਡੇ ਪੈਥੋਲੋਜਿਸਟ ਬੈਠੂ ਆ ਕੇ? ਮੈਂ ਸੰਗਰੂਰ ਨੂੰ ਬਿਲੋਂਗ ਕਰਦਾ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪੂਰੇ ਪੰਜਾਬ ਦੇ ਵਿੱਚ 300 ਪੈਥੋਲੋਜਿਸਟ ਹੈ ਨਹੀਂ। ਮੇਰੇ ਲਈ ਇਹਦੀ ਲਿਸਟ ਹੈ, 300 ਪੈਥੋਲੋਜਿਸਟ ਵੀ ਨਹੀਂ ਹੈਗਾ। ਔਰ ਸਾਡੀ 2 ਕਰੋੜ ਦੀ ਆਬਾਦੀ ਹੈ ਔਰ 2 ਕਰੋੜ ਦੀ ਆਬਾਦੀ ਤੋਂ ਵੀ ਸਾਡਾ ਵੱਡਾ ਪੰਜਾਬ ਹੈ। ਜੇ ਤੁਸੀਂ 300 ਬੰਦੇ ਨੂੰ, 2 ਕਰੋੜ ਬੰਦੇ ਨੂੰ 300 ਬੰਦੇ ਦੇ ਹਵਾਲੇ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕੀ ਸਿੱਧ ਕਰਨਾ ਚਾਹੁੰਦੇ ਹੋ? ਤੁਸੀਂ ਇਹ ਸਿੱਧ ਕਰਨਾ ਚਾਹੁੰਦੇ ਹੋ ਵੀ ਲੋਕ ਮਰਨ ਜਾਂ ਲੋਕ ਕਾਰਪੋਰੇਟ ਦੇ ਅਧੀਨ ਹੋ ਜਾਣ? ਜਿਹੜੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਹੀ ਲਾ ਲਓ, ਇਹ ਜਿਹੜੀ ਕੇਂਦਰ ਸਰਕਾਰ ਉਹਨੂੰ ਭਿੰਡਦੀ ਹੈ। ਆਮ ਤੁਸੀਂ ਵਿਧਾਨ ਸਭਾ ਦੇ ਵਿੱਚ ਸਪੀਕਰਾਂ ਦੇ ਸੁਣਿਆ ਹੋਊਗਾ, ਮੁੱਖ ਮੰਤਰੀ ਸਾਹਿਬ ਬੋਲਦੇ ਨੇ ਵੀ ਉਹ ਕਾਰਪੋਰੇਟ ਨੂੰ ਬੜਾਵਾ ਦਿੰਦੀ ਹੈ। ਕਾਰਪੋਰੇਟ ਨੂੰ ਬੜਾਵਾ ਇਸ ਤਰੀਕੇ ਨਾਲ ਹੀ ਦਿੱਤਾ ਜਾਊਗਾ ਜੇ ਸਾਡੇ ਅਧਿਕਾਰਾਂ ਦਾ ਹਨਨ ਹੋਇਆ, ਜੇ ਸਾਡੇ ਅਧਿਕਾਰ ਖੋਹ ਲਿੱਤੇ ਗਏ, ਸਾਨੂੰ ਸੁਤੰਤਰ ਤੌਰ ਤੇ ਕੰਮ ਕਰਨ ਦੀ ਆਗਿਆ ਨਾ ਮਿਲੀ, ਤਾਂ ਸਮਝ ਲਓ ਕਾਰਪੋਰੇਟ ਦਾ ਸਟੇਟ ਸਰਕਾਰ ਵੀ ਸਮਰਥਨ ਕਰਦੀ ਹੈ।
ਸਰ, ਲੈਬੋਰਟਰੀ ਟੈਕਨੀਸ਼ੀਅਨ ਦਾ ਕੋਰਸ ਕਰਾਉਣ ਵਾਲੇ ਜਿੰਨੀਆਂ ਵੀ ਇੰਸਟੀਚਿਊਟਸ ਨੇ, ਤੁਸੀਂ ਲੱਗਦਾ ਕਿ ਉਹ ਸਾਰੀਆਂ ਭਰੋਸੇਯੋਗ ਨੇ?
ਜਿਹੜੀਆਂ ਵੀ ਭਰੋਸੇ ਜੋ ਮੈਂ ਜਿਹੜੀਆਂ ਲੈਬ ਟੈਕਨੀਸ਼ੀਅਨ ਜਿੰਨੇ ਹੁਣ ਤੱਕ ਪੈਦਾ ਹੋਏ, ਸਰਕਾਰ ਦੀ ਕੋਈ ਗਾਈਡਲਾਈਨ ਨਹੀਂ ਸੀ, ਕੋਈ ਕੌਂਸਲ ਨਹੀਂ ਸੀ, ਸਰਕਾਰ ਦੀ ਕੋਈ ਇੰਟਰਫੇਰੈਂਸ ਨਹੀਂ ਸੀ। ਜਿਹੜਾ ਬੱਚਾ ਜਿੱਥੋਂ ਵੀ ਕਰਕੇ ਆਇਆ, ਕਾਲਜ ਖੋਲ੍ਹਣ ਦੀ ਅਨੁਮਤੀ ਕਿਹਨੇ ਦੇਣੀ ਹੁੰਦੀ ਹੈ? ਮੈਡੀਕਲ ਐਜੂਕੇਸ਼ਨ ਮੈਡੀਕਲ ਡਿਪਾਰਟਮੈਂਟ ਨੇ, ਉਹਨਾਂ ਨੇ ਦੇਣੀ ਸੀ। ਉਹਨਾਂ ਨੇ ਕਿਉਂ ਨਹੀਂ ਦਿੱਤੀ? ਇਹ ਉਹਨਾਂ ਦੀ ਯੋਗਤਾ ਤੇ ਸਵਾਲ ਹੈ। ਮੁੰਡਿਆਂ ਦੇ ਕੀ ਸਵਾਲ ਹੈ? ਤੁਸੀਂ ਜਿਹੜਾ ਮਰਜ਼ੀ ਕਾਲਜ ਖੋਲ੍ਹ ਲਓ, ਬੱਚੇ ਜਾ ਕੇ ਐਡਮਿਸ਼ਨ ਲੈਣਗੇ। ਮੈਂ ਡਿਪਲੋਮਾ ਕਰਕੇ ਆਇਆ ਸੀ, ਮੈਂ ਬੀਐਸਸੀ ਕਰ ਲਈ, ਉਹ ਤੋਂ ਬਾਅਦ ਐਮਐਸਸੀ ਕਰ ਲਈ। ਉਹ ਮੇਰਾ ਆਪਣਾ ਇੰਡੀਵਿਜੂਅਲ ਹੈ, ਮੈਨੂੰ ਕੀ ਪਤਾ ਹੈ ਜਿੱਥੋਂ ਮੈਂ ਐਮਐਸਸੀ ਕਰਕੇ ਆਇਆ ਉਹ ਵੈਲਿਡ ਕਾਲਜ ਹੈ ਕਿ ਨਹੀਂ ਹੈ। ਉਹ ਚੱਲ ਰਿਹਾ ਹੈ, ਉਹਦੀ ਐਡੀ ਵੱਡੀ ਬਿਲਡਿੰਗ ਹੈ 10 ਕਿੱਲਿਆਂ ਦੇ ਵਿੱਚ, ਉਹ ਕਿਹਨੇ ਸ਼ੁਰੂ ਕਰਾਇਆ? ਉਹਦੇ ਵਿੱਚ ਕੋਈ ਮਾਪਦੰਡ ਸਰਕਾਰ ਨੇ ਤੈਅ ਕਰਨਾ ਹੈ। ਜੇ ਐਜੂਕੇਸ਼ਨ ਪੂਅਰ ਮਿਲੀ ਹੈ, ਐਜੂਕੇਸ਼ਨ ਪੂਅਰ ਡਿਪਾਰਟਮੈਂਟ ਤੋਂ ਮਿਲੀ ਹੈ, ਐਜੂਕੇਸ਼ਨ ਪੂਅਰ ਇੰਸਟੀਚਿਊਟ ਤੋਂ ਮਿਲੀ ਹੈ, ਉਹ ਸਾਰਾ ਕਸੂਰ ਸਰਕਾਰ ਦਾ ਹੁੰਦਾ ਹੈ। ਉਹ ਚਾਹੇ ਅੱਜ ਦੀ ਸਰਕਾਰ ਹੋਵੇ, ਚਾਹੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਹੋਣ, ਸਰਕਾਰਾਂ ਦਾ ਖਮਿਆਜਾ ਪਬਲਿਕ ਨਹੀਂ ਭੁਗਤਿਆ ਕਰਦੀ। ਪਬਲਿਕ ਨੂੰ ਸਹੂਲਤ ਦੇਣੀ, ਉਹਨਾਂ ਨੂੰ ਮਾਰਗਦਰਸ਼ਨ ਕਰਨਾ, ਉਹਨਾਂ ਵਾਸਤੇ ਕਾਨੂੰਨ ਬਣਾਉਣੇ ਸਰਕਾਰਾਂ ਦੇ ਕੰਮ ਨੇ।
ਜੇ ਪਬਲਿਕ ਦੀ ਗੱਲ ਕਰੀਏ, ਕੋਈ ਵੀ ਰਿਪੋਰਟ ਲੈਣ ਜਾਂਦਾ, ਚਾਹੇ ਬਲੱਡ ਦੀ ਲੈਣ ਜਾਂਦਾ ਹੋਵੇ ਜਾਂ ਫਿਰ TLC DLC ਵਗੈਰਾ ਲੈਣ ਜਾਂਦਾ, ਉਹਦੇ ਵਿੱਚ ਕਿਤਨਾ ਡਿਫਰ ਆਉਂਦਾ ਵਾ, ਕੀ ਕਰਨਾ ਜੀ?
ਇਹ ਡਿਫਰ ਕਿਵੇਂ ਆਉਂਦਾ? ਇਹ ਸਾਰਾ ਚ ਆਉਂਦਾ ਹੈ। ਕਿਸੇ ਆਹ ਡਾਕਟਰ ਲਵੇ ਤੁਸੀਂ ਜਾਂਦੇ ਹੋ, ਉੱਥੇ ਤੁਹਾਨੂੰ ਇਲਾਜ ਨਹੀਂ ਹੁੰਦਾ, ਦੂਜੇ ਡਾਕਟਰ ਲਵੇ ਜਾਂਦੇ ਹੋ, ਉੱਥੇ ਤੁਹਾਡਾ ਇਲਾਜ ਨਹੀਂ ਹੁੰਦਾ। ਮਤਲਬ ਦੋਨਾਂ ਦੀ ਯੋਗਤਾ ਦਾ ਸਵਾਲ ਹੈ। ਇੱਥੇ ਤੁਸੀਂ ਅੱਜ ਹਾਈ ਕੋਰਟ ਦੇ ਵਿੱਚ, ਤੁਸੀਂ ਇੱਕ ਲੋਅਰ ਕੋਰਟ ਦੇ ਵਿੱਚ ਕੇਸ ਕਰਦੇ ਹੋ, ਤੁਸੀਂ ਉੱਥੇ ਬਰੀ ਹੋ ਜਾਂਦੇ ਹੋ ਜਾਂ ਤੁਸੀਂ ਉੱਥੇ ਮੁਲਜ਼ਮ ਪਾਏ ਜਾਂਦੇ ਹੋ। ਹਾਈ ਕੋਰਟ ਤੇ ਸੈਸ਼ਨ ਕੋਰਟ ਜਾ ਕੇ ਤੁਸੀਂ ਉੱਥੇ ਬਰੀ ਹੋ ਜਾਂਦੇ ਹੋ। ਇਹਦਾ ਮਤਲਬ ਜਾਂ ਤਾਂ ਕਾਨੂੰਨ 'ਚ ਫਰਕ ਸੀ, ਜਾਂ ਫਿਰ ਜੱਜ 'ਚ ਫਰਕ ਸੀ, ਜਾਂ ਉਹਦੀ ਯੋਗਤਾ 'ਚ ਫਰਕ ਸੀ। ਕੇਸ ਤਾਂ ਸੇਮ ਹੀ ਹੁੰਦਾ ਨਾ।
ਜੇ ਤੁਹਾਡੇ ਅੱਗੇ ਮੰਗ ਨਹੀਂ, ਅਗਲਾ ਰਣਨੀਤੀ ਰਹੇਗੀ ਜੇ ਤੁਹਾਡੇ
ਮੰਗ ਨਹੀਂ ਮੰਨਦੇ?
ਇਹ ਪ੍ਰੋਟੈਸਟ ਜਾਰੀ ਰਹੂਗਾ। ਅਸੀਂ ਸਰਕਾਰ ਦੇ ਜੇ ਸਾਨੂੰ ਉਮੀਦ ਹੈ 100% ਵੀ ਇਹ ਦਿਨ ਸਾਨੂੰ ਦੇਖਣਾ ਨਹੀਂ ਪਊਗਾ ਜੇ ਸਾਡੀ ਮੰਗ ਨਾ ਪੂਰੀ ਹੋਈ। ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਟੈਰਰਿਜ਼ਮ ਕਿਵੇਂ ਫੈਲਦਾ, ਭੁੱਖ ਟੈਰਰਿਜ਼ਮ ਫੈਲਾਉਂਦੀ ਹੈ। ਸਭ ਤੋਂ ਔਖੀ ਸਜ਼ਾ ਹੈ ਬੰਦੇ ਨੂੰ ਸੌਣ ਨਾ ਦਿੱਤਾ ਜਾਵੇ। ਸਭ ਤੋਂ ਵੱਡੀ ਬਦਦੁਆ ਹੈ ਵੀ ਬੰਦੇ ਦੀ ਰੋਟੀ ਖੋਹ ਲਿੱਤੀ ਜਾਵੇ।
ਜੇ ਤੁਹਾਨੂੰ ਬੰਦੇ ਨੂੰ ਇਹ ਕਹਿ ਦਈਏ ਨਾ ਵੀ ਬੰਦਾ ਸੌਣ ਨਹੀਂ ਦੇਣਾ, ਤਾਂ ਮੈਂ ਦਾਅਵਾ ਵੀ ਕੁਛ ਚਪੇੜ ਨਾ ਮਾਰੋ, 10 ਦਿਨਾਂ 'ਚ ਬੰਦਾ ਮਰ ਜਾਊਗਾ ਜੇ ਉਹਨੂੰ ਸੌਣ ਨਾ ਦਿੱਤਾ ਜਾਵੇ। ਜੇ ਰੋਟੀ ਖੋਹ ਲਈ, ਫਿਰ ਵੈਸੇ ਵੀ ਅਸੀਂ ਰੋਡਾਂ ਤੇ ਆਉਣਾ ਹੈ, ਫਿਰ ਅਸੀਂ ਜਾ ਕੇ ਮੋਹਾਲੀ ਰੋਡਾਂ ਤੇ ਬਹਿ ਜਾਵਾਂਗੇ। ਸਰਕਾਰ ਜੇ ਚਾਹੁੰਦੀ ਹੈ, ਸਾਡਾ ਇਮਤਿਹਾਨ ਲੈਣਾ ਚਾਹੁੰਦੀ ਹੈ ਵੀ ਮਟਕਾ ਚੌਂਕ ਤੇ ਸਾਡੇ ਡੰਡੇ ਮਾਰੇ ਜਾਣ, ਸਾਡੇ ਤੇ ਪਾਣੀ ਦੀਆਂ ਬੁਛਾਰਾਂ ਕਰੀਆਂ ਜਾਣ, ਅਸੀਂ ਕੱਪੜੇ ਪਾੜ ਕੇ ਟੈਂਕੀਆਂ ਤੇ ਚੜ੍ਹੀਏ। ਜੇ ਇਹ ਦੇਖੋ ਪੀਸਫੁਲ ਹੈ, ਅਸੀਂ ਪੜ੍ਹੇ ਲਿਖੇ ਲੋਕ ਹਾਂ, ਸਾਡੀ ਜਮਾਤ ਪੜ੍ਹੀ ਲਿਖੀ ਹੈ, ਸਾਨੂੰ ਮੈਡੀਕਲ ਪ੍ਰੋਫੈਸ਼ਨ ਵਰਗਾ ਪ੍ਰੋਫੈਸ਼ਨ ਮਿਲਿਆ ਪਰਮਾਤਮਾ ਨੇ, ਪੰਜਾਬ ਵਰਗੀ ਧਰਤੀ ਮਿਲੀ ਹੈ, ਆਮ ਆਦਮੀ ਵਰਗੀ ਸਰਕਾਰ ਮਿਲੀ ਹੈ। ਜੇ ਸਾਨੂੰ ਇਹ ਤਿੰਨ ਚੀਜ਼ਾਂ ਮਿਲਣ ਤੋਂ ਬਾਅਦ ਵਿੱਚ ਵੀ ਸਾਨੂੰ ਰੋਡਾਂ ਤੇ ਟੈਂਕੀਆਂ ਤੇ ਚੜ੍ਹਨਾ ਪੈਂਦਾ ਹੈ, ਫਿਰ ਸਾਡੀ ਇਸ ਤੋਂ ਵੱਧ ਤਰਾਸਦੀ ਨਹੀਂ ਹੋ ਸਕਦੀ। ਸਾਨੂੰ ਟੈਂਕੀਆਂ ਤੇ ਨਾ ਚਾੜ੍ਹਿਆ ਜਾਵੇ। ਸਾਡਾ ਮਸਲਾ ਯੂਨੈਨਿਮਸਲੀ ਇਸੇ ਤਰੀਕੇ ਨਾਲ ਜਿਵੇਂ ਅੱਜ ਅਸੀਂ ਜਿੰਦਾਬਾਦ ਮੰਤਰੀ ਸਾਹਿਬ ਦਾ ਨਾਅਰਾ ਲਾ ਕੇ ਗਏ ਹਾਂ, ਅਸੀਂ ਜਿੰਦਾਬਾਦ ਹੀ ਲਾਉਂਦੇ ਰਹੀਏ, ਸਾਨੂੰ ਮੁਰਦਾਬਾਦ ਨਾ ਕਹਿਣਾ ਪਵੇ। ਇਹ ਸਾਡੀ ਸੱਭਿਆ, ਸਾਡਾ ਕਲਚਰ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਜਿਹਨੂੰ ਪ੍ਰਮਾਤਮਾ ਨੇ ਐਡਾ ਵੱਡਾ ਅਹੁਦੇ ਨਵਾਜੇ ਨੇ, ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ, ਮੰਤਰੀਆਂ ਨੂੰ ਮੰਤਰੀ ਬਣਾਇਆ, ਉਹਨਾਂ ਦੀ ਮੁਰਦਾਬਾਦ ਹੋਵੇ, ਇਹ ਸਾਡਾ ਜ਼ਮੀਰ ਨਹੀਂ ਮੰਨਦਾ। ਪਰ ਜੇ ਰੋਟੀ ਖੋਹ ਲਈ, ਫਿਰ ਮੁਰਦਾਬਾਦ ਕਹਿਣ ਤੋਂ ਵੀ ਸਾਨੂੰ ਕੋਈ ਸੰਕੋਚ ਨਹੀਂ ਹੈ, ਫਿਰ ਸਾਨੂੰ ਕਹਿਣਾ ਹੀ ਪੈਣਾ ਹੈ। ਭੁੱਖਾ ਮਰਦਾ ਕੀ ਨਾ ਕਰਦਾ।
ਠੀਕ ਹੈ, ਧੰਨਵਾਦ।
ਠੀਕ ਹੈ ਨਾ ਜੀ? ਜੈ ਮਲਾਪ।
ਜਿੰਦਾਬਾਦ।
ਜਿੰਦਾਬਾਦ।